ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਾਨਵਰ ਦੇਖਣ ਨੂੰ ਮਿਲਣਗੇ, ਪਰ ਇਹਨਾਂ ਦੇ ਵਿੱਚੋਂ ਸੇਲ ਇੱਕ ਕਰਨਾ, ਕਿਉਂਕਿ ਜਿਹੜੀ ਆਹ ਤੁਸੀਂ ਮੱਝੂ ਕੇ ਬਲੱਡ ਲਾਈਨ ਦੀ ਨੀਲੀ ਘੋੜੀ ਤੁਰੀ ਫਿਰਦੀ ਦੇਖਦੇ ਹੋ, ਜਿਹਦੇ ਮਗਰ ਆਹ ਮੱਥੇ ਪਟੇ ਦੀ ਵਛੇਰੀ ਆ, ਇਹ ਘੋੜੀ ਤਾਂ ਮਿੱਤਰੋ ਹੋ ਗਈ ਸੀ ਸੇਲ ਤੇ ਵਛੇਰੀ ਬਾਈ ਨੇ ਸੇਲ ਨਹੀਂ ਕਰਨੀ। ਸੋ ਜਿਹੜੀ ਸੇਲ ਵਾਲੀ ਗੱਲਬਾਤ ਕਰਨੀ ਆਪਾਂ, ਉਹ ਐਸ ਨੁਕਰੀ ਵਛੇਰੀ ਬਾਰੇ ਕਰਨੀ ਆ। ਇਹਦੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ ਤੇ ਨੀਲੀ ਘੋੜੀ ਬਾਰੇ ਤੁਸੀਂ ਫੋਨ ਬਾਈ ਨੂੰ ਨਾ ਲਾਇਓ, ਕਿਉਂਕਿ ਉਹਦੀ ਆਪਾਂ ਪਹਿਲਾਂ ਜਦੋਂ ਵੀਡੀਓ ਪਾਈ ਆ, ਉਹ ਘੋੜੀ ਹੋ ਗਈ ਸੀ ਸੇਲ। ਤੇ ਇਹ ਜਿਹੜੀ ਆਪਣੇ ਕੋਲੇ ਵੀਡੀਓ ਕਲਿੱਪ ਬਣੀ ਵੀ ਸੀ, ਇਕੱਠੀਆਂ ਦੀ ਬਣੀ ਵੀ ਸੀ। ਸੋ ਵੀਡੀਓ ਦੇ ਵਿੱਚ ਜਿਹੜੀ ਆਪਾਂ ਸੇਲ ਵਾਲੀ ਗੱਲਬਾਤ ਕਰ ਰਹੇ ਹਾਂ, ਕੱਲੀ ਆਹ ਨੁਕਰੀ ਵਛੇਰੀ ਬਾਰੇ ਕਰਾਂਗੇ। ਸੋ ਇਹਦੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ। ਇਹ ਜਿਹੜੀ ਨੁਕਰੀ ਵਛੇਰੀ ਆ ਮਿੱਤਰੋ, ਘੱਲਾਂ ਵਾਲੇ ਚੇਤਕ ਦੀ ਬੱਚੀ ਆ ਇਹ। ਇਹਦੀ ਜਿਹੜੀ ਉਮਰ ਆ 22 ਮਹੀਨੇ ਆ ਤੇ ਕੱਦ ਇਹਦਾ 61 ਇੰਚ ਆ। ਬਿਲਕੁਲ ਨੈਚੁਰਲ spotless ਵਛੇਰੀ ਆ ਮਿੱਤਰੋ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ। ਤੁਸੀਂ ਦੇਖ ਸਕਦੇ ਹੋ ਸੁਹੱਪਣ ਦੇ ਨਾਲ ਨਾਲ ਮਜ਼ਬੂਤੀ ਬੜੀ ਆ ਇਹਦੇ ਵਿੱਚ, ਸੁੰਬਾਂ ਸਾਂਬਾਂ ਦੀ ਬੜੀ ਨਿੱਗਰ ਨਰੋਈ ਵਛੇਰੀ ਆ ਮਿੱਤਰੋ। ਤੇ ਪਿੱਠ ਪੁੜੇ ਦੀ ਚੰਗੀ ਆ, ਬੇਲ ਬੂਲ ਚੰਗੀ ਆ, ਗਰਦਨ ਦੀ ਲੰਬਾਈ, ਕਿਸੇ ਪਾਸਿਓਂ ਵਛੇਰੀ ਦੇ ਵਿੱਚ ਕੋਈ ਘਾਟ ਨਹੀਂ। ਬਾਕੀ ਸ਼ੋਅ ਬਹੁਤ ਜ਼ਿਆਦਾ ਕਰਦੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ spotless ਨੁਕਰੀ ਵਛੇਰੀ ਖਰੀਦਣਾ ਚਾਹੁੰਦਾ, ਜਿਹਨੂੰ ਐਂ ਆ ਵੀ ਯਾਰ ਆਪਾਂ ਜਮ੍ਹਾਂ ਪਲੀ ਪਲਾਈ ਵਛੇਰੀ ਜਿਹੜੀ ਹੁਣ ਘੋੜੀ ਬਣਨ ਵਾਲੀ ਹੋਵੇ, ਉਹੋ ਜਿਹੀ ਵਛੇਰੀ ਲੈਣੀ ਆ, ਤੇ ਉਹ ਬਾਈ ਕਾਲ ਕਰ ਸਕਦੇ ਹੋ ਤੁਸੀਂ। ਘੋੜੀ ਤਾਂ ਹੁਣ ਇਹ ਬਣੀ ਹੋਈ ਖੜ੍ਹੀ ਆ, ਜਿਵੇਂ ਹੁਣ ਇਹਦੀ 22 ਮਹੀਨੇ ਉਮਰ ਹੋ ਗਈ, 5-7 ਮਹੀਨਿਆਂ ਤੱਕ ਤੁਸੀਂ ਇਹਨੂੰ ਮੇਟ ਕਰਾ ਵੀ ਸਕਦੇ ਹੋ। ਸੋ ਇਹ ਜਿਹੜੀ ਵਛੇਰੀ ਆ ਮਿੱਤਰੋ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੁੰਗ ਵਾਲੀ, ਪਿੰਡ ਤੁੰਗ ਵਾਲੀ ਬਾਈ ਸੋਨੀ ਦੇ ਕੋਲੇ ਸੇਲ ਆ। ਸਕਰੀਨ ਦੇ ਉੱਤੇ ਆਪਾਂ ਉਹਦਾ ਕੰਟੈਕਟ ਨੰਬਰ ਸ਼ੇਅਰ ਕਰਤਾ, 8283845888। ਇਸ ਨੰਬਰ 'ਤੇ ਤੁਸੀਂ ਕਾਲ ਕਰ ਲਿਓ ਤੇ ਬਾਈ ਦੇ ਪਿੰਡ ਜਾ ਕੇ ਤੁੰਗ ਵਾਲੀ ਵਛੇਰੀ ਦੇਖ ਕੇ ਖਰੀਦ ਸਕਦੇ ਹੋ। ਵਛੇਰੀ ਦੇ ਵਿੱਚ ਘਾਟ ਕੋਈ ਨਹੀਂ, ਸੁਹੱਪਣ ਵਾਲੇ ਪੱਖ ਤੋਂ ਵੀ ਚੰਗੀ ਆ, ਮਜ਼ਬੂਤ ਵੀ ਆ ਤੇ ਬਾਕੀ ਖਾਨਦਾਨ ਵਧੀਆ ਇਹਦਾ। ਇਹਦੀ ਜਿਹੜੀ ਮਾਂ ਗੀ ਉਹ ਵੀ ਨੁਕਰੀ ਘੋੜੀ ਆ। ਸੋ ਸਪੌਟ ਕੋਈ ਵੀ ਹੈ ਨਹੀਂ ਇਹਦੇ, ਕੋਈ ਛੇੜਛਾੜ ਨਹੀਂ ਹੋਈ ਵੀ ਵਛੇਰੀ ਦੇ ਨਾਲ, ਜਮਾਂ ਐਨ ਸ਼ੋ ਕੁਆਲਿਟੀ ਚੰਗੇ ਗੁਲਾਬੀ ਪਣ ਵਾਲੀ ਨੁਕਰੀ ਵਛੇਰੀ ਆ ਮਿੱਤਰੋ। ਤੇ ਜਿਹੜਾ ਇਹ ਪਿੰਡ ਆ ਤੁੰਗ ਵਾਲੀ, ਬਠਿੰਡੇ ਤੋਂ ਤਕਰੀਬਨ ਇਹ 15 ਕੁ ਕਿਲੋਮੀਟਰ ਪੈ ਜਾਂਦਾ ਤੇ ਭੁੱਚੋ ਮੰਡੀ ਤੋਂ 7 ਕੁ ਕਿਲੋਮੀਟਰ ਦੂਰ ਰਹਿ ਜਾਂਦਾ। ਸੋ ਫੋਨ ਨੰਬਰ ਕਰ ਲਓ ਬਾਈ ਸੋਨੀ ਦਾ ਨੋਟ, ਇੱਕ ਵਾਰ ਮੈਂ ਫੇਰ ਦੱਸ ਦਿੰਨਾ, 8283845888। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ 'ਤੇ ਹੋਊਗੀ।
ਤੇ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਹ ਨੀਲੀ ਘੋੜੀ ਤਾਂ ਸੇਲ ਹੋ ਗਈ ਸੀ, ਤੇ ਜਿਹੜੀ ਇਹਦੇ ਮਗਰ ਬਸ਼ੇਰੀ ਤੁਰੀ ਫਿਰਦੀ ਆ ਮੱਥੇ ਪਟੇ ਦੀ, ਉਹ ਬਾਈ ਨੇ ਰੱਖੀ ਹੋਈ ਆ, ਉਹ ਸੇਲ ਨਹੀਂ ਕਰਨੀ। ਤੇ ਫੋਨ ਤੁਸੀਂ ਇਕੱਲੀ ਆ ਨੁਕਰੀ ਬਸ਼ੇਰੀ ਬਾਰੇ ਕਰ ਸਕਦੇ ਹੋ, ਕਾਲ ਲਾ ਲਿਓ ਜਿਹਨੇ ਚੰਗੀ ਬਸ਼ੇਰੀ ਨੁਕਰੀ ਖਰੀਦਣੀ ਹੋਈ ਮਿੱਤਰੋ।